ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵਾਂ ਤਾਰਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਵਾਂ ਤਾਰਾ ਸਿੰਘ ਜਦੋਂ ਦੋਸਤੋ ਤੁਸੀਂ ਵਿਜ਼ਿਟ ਕਰੋਗੇ, ਵਾਂ ਤਾਰਾ ਸਿੰਘ ਤੋਂ ਇੱਕ ਸੜਕ ਜਿਹੜੀ ਆ ਪਿੰਡ ਬਾਸਰਕੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਸਰਦਾਰ ਹੀਰਾ ਸਿੰਘ ਹੁਣਾਂ ਦਾ ਦੋਸਤੋ ਘਰ ਆ। ਅੱਜ ਵੈਸੇ ਇਸ ਵੀਡੀਓ ਦੇ ਵਿੱਚ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਦਿਖਾਉਣੇ ਆ। ਇੱਕ ਘਰੇਲੂ ਘਰੋਂ ਦੋਸਤੋ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਆ। ਸੋ ਦੋ ਐਨੀਮਲ ਤੁਹਾਨੂੰ ਦਿਖਾਵਾਂਗੇ, ਦੋਨੋਂ ਵਹਿੜਾਂ ਨੇ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਤੁਸੀਂ ਇਹ ਸਾਹਮਣੇ ਦੇਖ ਰਹੇ ਜੀ, ਸੂਈ ਸਵਾਈ ਆ, ਤੇ ਇੱਕ ਬਿਨ ਬੱਚੇ ਤੋਂ ਤੁਹਾਨੂੰ ਵਹਿੜ ਦਿਖਾ ਦਾਂਗੇ ਬਲੈਕ ਰੰਗ ਦੇ ਵਿੱਚ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਵਾਂ ਤਾਰਾ ਸਿੰਘ ਕਰਨੀ ਆ। ਤੇ ਤਕਰੀਬਨ ਕੋਈ ਭਿੱਖੀਵਿੰਡ ਤੋਂ ਦੂਰੀ ਦੀ ਗੱਲ ਕਰੀਏ 10-12 ਕਿਲੋਮੀਟਰ ਦੀ ਸਾਰੀ ਦੂਰੀ ਆ। ਤੇ ਮਾੜੀ ਕੰਬੋਕੇ ਤੋਂ ਵੀ ਤੁਸੀਂ ਜਿਹੜੀ ਸਿੱਧੀ ਵਿਜ਼ਿਟ ਕਰ ਸਕਦੇ ਜੇ। ਡੱਲ, ਮਾੜੀ ਉਦੋਕੇ, ਬਾਸਰਕੇ ਤੇ ਰਾਜੋਕੇ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਸੋ ਬਾਕੀ ਕੋਈ ਵੀ ਖਰੀਦਦਾਰ ਵੀਰ ਆਪਣਾ ਬਿਲਕੁਲ ਇਹ ਪਸ਼ੂ ਐਨੀਮਲ ਖਰੀਦਣ ਆ ਰਿਹਾ, ਤੇ ਇੱਕ ਸਟਾਰਟਿੰਗ ਤੋਂ ਆਪਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਕਰਦੇ ਹੁੰਦੇ ਆ ਵੀ ਦੋ ਟਾਈਮ ਚੋ ਕੇ, ਚਾਹੇ ਕੋਈ ਵੀਰ ਇੱਕ ਟਾਈਮ ਚੋ ਕੇ ਆਪਣੀ ਤਸੱਲੀ ਆ ਤੁਸੀਂ ਯਕੀਨੀ ਬਣਾ ਲਿਓ, ਠੀਕ ਹੈ ਜੀ। ਅੱਜ ਤਰੀਕ 26 ਨਵੰਬਰ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਸੋ ਦੋਵੇਂ ਵਹਿੜਾਂ ਨੇ ਦੋਸਤੋ ਚਵਾਈ ਦੀਆਂ ਕਿੱਦਾਂ ਨੇ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜੀ ਚਵਾਈ ਵੀ ਦਿਖਾਵਾਂਗੇ ਇਹਨਾਂ ਵਹਿੜਾਂ ਦੇ ਵਿੱਚ ਵੀਡੀਓ ਦੇ ਕਰਕੇ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਦੋਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਵੀਰੇ ਠੀਕ ਠਾਕ?
ਹਾਂਜੀ, ਵਧੀਆ ਵਧੀਆ ਜੀ, ਠੀਕ।
ਅੱਛਾ, ਇੱਕ ਵੀਰੇ ਆਪਣਾ ਨਾਮ ਜ਼ਰੂਰ ਕਰ ਦਈਏ ਸਾਂਝਾ।
ਨਾਂ ਹੀਰਾ ਸਿੰਘ ਹੈ ਜੀ।
ਹੀਰਾ ਸਿੰਘ ਆ ਜੀ, ਠੀਕ ਆ।
ਹਾਂਜੀ।
ਅੱਛਾ ਵੀਰੇ, ਕੋਈ ਪਸ਼ੂ ਵਪਾਰ ਦਾ ਕੰਮ ਨਹੀਂਗਾ ਕਿ ਘਰੋਂ ਹੀ ਸੇਲ ਕਰਦੇ ਪਏ ਅੱਜ?
ਉਹ ਆਪ ਲੈ ਆਈਦੇ ਆ, ਕੋਈ ਮੰਨ ਲਾ ਅਜੇ ਨਵਾਂ ਨਵਾਂ ਹੀ ਕੰਮ ਸ਼ੁਰੂ ਆ।
ਮਤਲਬ ਕਿ ਇੱਕ ਦੋ ਕਦੀ ਕਦਾਈ ਲੈ ਆਈਦੇ ਆ, ਵੇਚ ਲੈਂਦੇ ਆ।
ਹਾਂਜੀ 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 ਹਾਂਜੀ।
ਠੀਕ ਆ ਜੀ। ਅੱਜ ਵੀਰ ਜਿਹੜੇ ਆਪਾਂ ਦੋ ਐਨੀਮਲ ਸੇਲ ਕਰਦੇ ਆ, ਇੱਕ ਤਾਂ ਜਰਸੀ ਬਰੀਡ ਦੇ ਵਿੱਚ ਵਹਿੜ ਆਪਣੇ ਕੋਲ ਆ, ਇੱਕ ਬਲੈਕ ਰੰਗ ਦੇ ਵਿੱਚ ਵਹਿੜ, ਉਹ ਬਿਨ ਬੱਚਿਓਂ ਆ।
ਹਾਂਜੀ ਹਾਂਜੀ। ਹਾਂਜੀ।
ਤੇ ਜਰਸੀ ਵਹਿੜ ਦੀ ਆਪਾਂ ਗੱਲ ਕਰ ਲਈਏ ਤੇ ਸੂਆ ਕਿੰਨਵਾਂ ਹੋ ਗਈ ਹੈ?
ਇਹ ਦੂਜਾ ਸੂਆ ਜੀ।
ਦੂਸਰਾ ਸੂਆ।
ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਅੱਜ 25-26 ਦਿਨ ਹੋ ਗਏ ਸੂਈ ਨੂੰ।
25-26 ਦਿਨ ਹੋ ਗਏ।
ਹਾਂਜੀ
ਠੀਕ ਆ ਜੀ। ਮਗਰ ਬੱਚਾ ਬੱਚੀ?
ਹਾਂਜੀ, ਇਹ ਵੱਛੀ ਹੈ ਮਗਰ।
ਲਓ ਦੋਸਤੋ, 25-26 ਦਿਨਾਂ ਦਾ ਸੂਆ, ਮਗਰ ਇਹ ਵੱਛੀ ਆ ਫੀਮੇਲ ਕਾਫ, ਠੀਕ ਆ ਜੀ। ਤੇ ਦੂਜਾ ਸੂਆ, ਇਸ ਵਕਤ ਕਿੰਨੇ ਕੁ ਦੁੱਧ ਤੇ ਵੀਰ ਚੱਲਣ ਡਈ ਆ?
ਇਹ 12 ਕਿਲੋ ਦੁੱਧ ਚੋਂਦੇ, ਜਿੱਦਾਂ ਮਰਜ਼ੀ ਦੋ ਟਾਈਮ ਕੋਈ ਚੁਆਈ ਕਰਕੇ ਆਪਦੀ ਤਸੱਲੀ ਕਰਕੇ ਲੈ ਜਾਏ, 12 ਕਿਲੋ ਦੁੱਧ ਪੂਰਾ ਹੋਊਗਾ।
12 ਕਿਲੋ।
ਹਾਂਜੀ।
ਲਓ ਦੋਸਤੋ, 12 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹਾਜ਼ਰ ਆ। ਇੱਕ ਵਾਰੀ ਪੂਰਾ ਤੁਸੀਂ ਬਾਡੀ ਸਟਰਕਚਰ ਦੇਖ ਲਓ। ਸੋ ਜਰਸੀ ਬਰੀਡ ਦੇ ਵਿੱਚ ਵਹਿੜ ਆ। ਹਾਈਟ ਜਿੱਦਾਂ ਕਿ ਆਪਾਂ ਨਾਰਮਲ ਇੱਕ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਹਾਂ, ਠੀਕ ਆ ਜੀ। ਇੱਕ ਹਿਮਾਚਲ ਜਰਸੀ ਹੁੰਦੀ ਹੈ ਬਿਲਕੁਲ, ਇੱਕ ਪੰਜਾਬ ਵਾਲੀ ਜਰਸੀ ਦੇ ਵਿੱਚ ਇਹਨੂੰ ਮੰਨ ਕੇ ਕੋਈ ਭਰਾ ਸੌਦਾ ਕਰ ਲੇ। 12 ਲੀਟਰ ਦੁੱਧ, 25-26 ਦਿਨਾਂ ਦੀ ਸੂਈ ਆ। ਅੱਛਾ ਵੀਰੇ, ਚਵਾਈ ਚਬੂਈ ਅਗਲੇ ਪਿਛਲੇ ਥਣਾਂ ਦੀ ਬਰਾਬਰ?
ਜੀ ਐ ਆਪਦੀ ਤਸੱਲੀ ਕਰਕੇ ਜਿੱਦਾਂ ਵੀ ਮਰਜ਼ੀ ਆਪਦੀ ਦੋ ਟਾਈਮ ਤਿੰਨ ਟਾਈਮ ਜਿੱਦਾਂ ਵੀ ਆਪਦੀ ਤਸੱਲੀ ਕਰਕੇ ਖੜਨਾ ਜਿਹਨੇ ਵੀ ਖੜਨੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ,
ਹਾਂਜੀ, ਕੋਈ ਭੂਰ ਨਹੀਂ, ਛੱਟਾ ਨਹੀਂ ਐ, ਓਕੇ ਹੋਊਗੀ ਕੋਈ ਮਤਲਬ।
ਠੀਕ ਆ ਜੀ,
ਹਾਂ, ਜਿੰਨੇ ਕੋਈ ਆਨਲਾਈਨ ਵੀ ਮੰਗਾਉਣੀ ਆ ਉਹ ਆਪਦੀ ਚੁਆਈ ਕਰਕੇ ਆਨਲਾਈਨ ਚੁਆਈ ਕਰਾ ਸਕਦਾ, ਕੋਈ ਚੱਕਰ ਨਹੀਂ।
ਠੀਕ ਆ, ਬਿਲਕੁਲ।
ਹਾਂਜੀ।
ਲਓ ਦੋਸਤੋ, ਕੋਈ ਵੀਰ ਦੂਰ ਨੇੜੇ ਵਾਲਾ ਕੋਈ ਨਹੀਂ ਵਿਜ਼ਿਟ ਕਰ ਸਕਦਾ, ਠੀਕ ਆ ਜੀ, ਉਹਨਾਂ ਦੇ ਲਈ ਆ ਵੀ ਕੋਈ ਤੁਸੀਂ ਵੀਡੀਓ ਕਾਲ ਤੇ ਚਵਾਈ ਪੂਰੀ ਜਿਹੜੀ ਕਰਵਾ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਬਾਕੀ ਫਿਰ ਵੀ ਜਿੱਥੋਂ ਤੱਕ ਆਪਣਾ ਮਕਸਦ, ਜਿੱਥੋਂ ਤੱਕ ਆਪਣਾ ਫਰਜ਼ ਬਣਦਾ, ਤੁਹਾਨੂੰ ਨਾਲ ਦੀ ਨਾਲ ਆਪਾਂ ਧਾਰਾਂ ਧੁਰਾਂ ਮਰਵਾ ਕੇ ਪੂਰੀ ਤਸੱਲੀ ਜ਼ਰੂਰ ਕਰਵਾ ਦਾਂਗੇ, ਠੀਕ ਹੈ ਜੀ। ਵੀ ਚਵਾਈ ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ। ਆਹ ਥਣ ਦੇ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆਪਾਂ ਲਾਗਿਓਂ ਇੱਕ ਵਾਰੀ। ਠੀਕ ਹੈ ਜੀ। ਲਓ ਵੀਰੇ, ਖੋਲ ਕੇ ਤੋਰ ਕੇ ਦਿਖਾ ਦਈਏ। ਸੋ ਜਰਸੀ ਬਰੀਡ ਦੇ ਵਿੱਚ ਆ, ਠੀਕ ਹੈ ਜੀ, ਤੇ ਬਿਲਕੁਲ ਸੱਜਰ ਤਾਜੀ ਆ। ਨਾਰਮਲੀ ਜਿੰਨੇ ਕੁ ਪੀਕ ਤੇ ਇਹਨੂੰ ਚੱਲਣਾ ਚਾਹੀਦਾ ਕੋਈ 25 27 ਦਿਨਾਂ ਤੱਕ, ਉਹ ਦੁੱਧ ਜਿਹੜਾ ਦੋਸਤੋ 12 ਲੀਟਰ ਤੇ ਇਹ ਚੱਲ ਰਹੀ ਹੁਣ। ਥੋੜਾ ਸਲੋ ਤੋਰ ਲਿਓ ਵੀਰੇ। ਠੀਕ ਹੈ। ਅੱਛਾ, ਚਵਾਈ ਕਿੰਨੇ ਤੋਂ ਕਿੰਨੇ ਵਜੇ ਵੀਰ ਕਰਦੇ ਪਏ ਆਪਾਂ?
ਵੀਰੇ, ਜਿਹੜੀ ਹੈ ਸ਼ਾਮ ਦੀ ਕਰੀਦੀ ਆ, ਉਹ ਤੇ ਤਕਰੀਬਨ 5:30 ਵਜੇ ਕਰੀਦੀ ਆ।
ਠੀਕ ਆ।
ਤੇ ਜਿਹੜੀ ਦਿਨੇ ਕਰੀਦੀ ਆ ਸਵੇਰ ਦੀ, ਉਹ ਥੋੜੀ ਲੇਟ, ਉਹ 7 ਵੱਜ ਜਾਂਦੇ, 6:30 7 ਵੱਜ ਜਾਂਦੇ।
6:30 7 ਵੀ ਹੋ ਹੀ ਜਾਂਦੇ ਉੱਠਦੇ ਉੱਠਦੇ ਮਾੜਾ ਸਮਾਂ ਜਿੰਨਾ ਕਾ।
ਹਾਂਜੀ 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 ਹਾਂਜੀ।
ਅੱਛਾ ਵੀਰ, ਇਹਦੀ ਡਿਮਾਂਡ ਕੀ ਕਰਤੀ ਆ, ਲੈਣ ਦੇਣ ਕੀ ਕਰਦੇ ਪਏ ਜੀ?
ਡਿਮਾਂਡ ਵੀਰ ਜੀ ਕਰਨ ਨੂੰ ਤੇ ਭਾਵੇਂ ਆਪਾਂ 55,000 ਕਰ ਲਈਏ, 56 ਕਰ ਲਈਏ, ਤੇ ਆਪਾਂ ਹਾਂ ਨਾ ਜਿੰਨੇ ਦੀ ਦੇ ਹੀ ਦੇਣੀ ਆ, 50,000 ਦੀ ਵੈਟ ਦੇ ਦਾਂਗੇ।
ਹਾਂਜੀ, 50 ਦੀ ਵੀ ਹਾਂ ਨਾਲਾ ਰੇਟ ਹੀ ਆ ਵੀ ਜਿੱਥੇ ਕੁ ਤੱਕ ਆਪਾਂ ਦੇ ਦਾਂਗੇ ਆਏ ਗਏ ਤਾਂ।
ਹਾਂਜੀ ਹਾਂਜੀ, ਕੋਈ ਨਹੀਂ, ਉਹਦੇ ਵਿੱਚ ਮਾਨਤਾਨ ਕਰ ਦਾਂਗੇ ਕੋਈ 100-200। ਹਾਂਜੀ, ਆਏ ਤਾਂ ਇਹ ਤਾਂ ਮਾਨਤਾਨ ਕਰ ਦਾਂਗੇ।
ਲਓ ਵੀ, ਸੋ ਦੋਸਤੋ ਡਿਮਾਂਡ 50,000 ਆ ਤੇ ਬਾਕੀ 50,000 ਦੇ ਵਿੱਚ ਤੁਹਾਨੂੰ ਡਿਮਾਂਡ 55,000 ਆ, ਠੀਕ ਆ ਜੀ, ਤੇ 50,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਮੌਕੇ ਤੇ ਕੋਈ ਵੀਰ ਆਉਂਦਾ, ਠੀਕ ਆ ਜੀ, ਮਾਨਤਾਨ ਜੋ ਵੀ ਬਣਦਾ ਸਰਦਾ ਹੁੰਦਾ, ਜੋ ਵੀ ਗੁੰਜਾਇਸ਼ ਆ, ਉਹ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਬਾਕੀ ਜਿੰਨੀ ਆ ਵੈੜ ਸਾਫ ਸੁਥਰੀ ਆ। ਜੇਕਰ ਬਾਡੀ ਸਟਰਕਚਰ ਦੀ ਗੱਲ ਕਰ ਲਈਏ, ਹਵਾਨੇ ਲੇਵੇ ਦੀ ਗੱਲ ਕਰ ਲਈਏ, ਜਿੰਨੀ ਵੀ ਆ ਸਾਫ ਸੁਥਰੀ ਆ, ਠੀਕ ਆ ਜੀ। ਬਾਕੀ ਮੇਰਾ ਵੀਰ ਕੋਈ ਵੀ ਆਉਂਦਾ, ਗੱਬਣ ਤਾਂ ਹੈ ਨਹੀਂ, ਠੀਕ ਆ ਜੀ, ਕੋਈ ਵੀਰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਮਗਰ ਵੱਛੀ ਆ, ਵਾਧੇ ਬੰਦੀ ਆ ਵੀ ਚਲੋ ਮਗਰ ਵੱਛੀ ਆ, ਕੋਈ ਭੈਣ ਭਰਾ ਕੋਈ ਚੰਗੀ ਕੇਅਰ ਕਰ ਲੂਗਾ, ਠੀਕ ਹੈ ਜੀ, ਸਾਂਭ ਸੰਭਾਲ ਕਰ ਲਓਗੇ ਤੁਸੀਂ। ਨਾਲ ਇੱਕ ਦੀਆਂ ਦੋ ਜਿਹੜੀਆਂ ਦੋਸਤੋ ਇਹ ਵਹਿੜਾਂ ਨੇ, 50,000 ਮੁੱਲ। ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰ ਇੱਧਰ ਆ ਵੱਛੀ ਖੜੀ ਆ।
ਹਾਂਜੀ ਵੀਰ ਜੀ, ਇਹ
ਇਹ ਬਿਨ ਬੱਚੇ ਤੋਂ ਆ ਜੀ?
ਹਾਂਜੀ, ਇਹ ਬਿਨ ਬੱਚੇ ਤੋਂ, ਇਹਦਾ ਵੱਛਾ ਹੀ, ਵੱਛਾ ਮਰ ਗਿਆ ਜੀ।
ਅੱਛਾ ਜੀ, ਬੱਚਾ ਐਕਸਪਾਇਰ ਹੋ ਗਿਆ।
ਹਾਂਜੀ ਹਾਂਜੀ, ਇਹ ਵੀ ਦੂਜੇ ਸੂਏ ਹੈ ਜੀ।
ਇਹਦਾ ਸੂਆ ਕਿਵੇਂ ਆ? ਹੈ ਦੂਜੇ ਸੂਏ ਆ।
ਹਾਂਜੀ,
ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੀ?
ਇਹਨੂੰ 1.5 ਮਹੀਨਾ ਹੋ ਚੱਲਿਆ ਜੀ।
1.5 ਮਹੀਨਾ।
ਹਾਂਜੀ, ਦੁੱਧ 10 ਲੀਟਰ ਤੇ ਜੇ ਜੀ।
ਦੁੱਧ ਕਿੰਨੇ ਕਿਤੇ? 10 ਲੀਟਰ। ਐ ਨੈਟ ਜਿਹੜਾ ਚੁਆਈ ਵਾਲਾ ਜੀ।
ਹਾਂਜੀ ਹਾਂਜੀ, ਨੈਟ ਚਵਾਈ ਵਾਲਾ 10 ਲੀਟਰ ਦੁੱਧ। ਅਜੇ ਪੱਠੇ ਪੁੱਠੇ ਤੁਹਾਨੂੰ ਪਤਾ ਉਦਾਂ ਦੇ ਅਜੇ, ਮਤਲਬ ਹੁਣ ਹਰ ਸ਼ਟਾਲਾ ਸ਼ਟੂਲਾ ਹੋ ਗਿਆ, ਅਜੇ ਵੱਧ ਜਾਣਾ ਇਹਨੇ ਦੁੱਧ ਦਾ।
ਠੀਕ ਆ, ਬਰਸੀਨ ਪਰਸੂਨ ਅਜੇ। ਬਿਲਕੁਲ ਬਿਲਕੁਲ।
ਹਾਂਜੀ, ਮੈਂ ਨਾ ਤਸੱਲੀ ਕਰਕੇ ਆਪਦੀ ਜਿੱਦਾਂ ਮਰਜ਼ੀ ਚੋ ਕੇ ਦੋ ਟਾਈਮ ਤਿੰਨ ਟਾਈਮ ਜਿਹੜਾ ਮਰਜ਼ੀ ਚੋ ਕੇ ਵੇਲਾ, ਉਦਾਂ ਹੀ ਵੰਗਾ ਪਾ ਕੇ ਮੈਂ ਬਹਿ ਜਾਓ, ਕੋਈ ਖਲ ਖੁਲ ਪਾਉਣ ਦੀ ਲੋੜ ਨਹੀਂ।
ਬਾਕੀ ਚਵਾ ਅਗਲੇ ਪਿਛਲੇ ਦੀ ਪੂਰੀ ਬਰਾਬਰ ਹੈ ਵੀਰ।
ਅੱਗੇ ਵੀ ਖਲ ਪਾ ਕੇ ਆਪਾਂ ਚੋਣੀ, ਅਗਲੇ ਬੰਨੇ ਭਾੜਾ ਭੂੜਾ ਪਾਉਣ ਦੀ ਕੋਈ ਨਹੀਂ ਲੋੜ, ਏਦਾਂ ਹੀ ਵੰਗਾ ਪਾ ਕੇ ਤੇ ਬਹਿ ਕੇ ਤੇ ਚੋਲੋ।
ਬਿਲਕੁਲ ਬਿਲਕੁਲ। ਲਓ ਵੀ ਕਿਸਾਨ ਵੀਰੋ, ਇਹ ਡਿਟੇਲ ਆ ਇਸ ਵੈੜ ਦੀ, ਦੂਜਾ ਸੂਆ, ਤੇ ਤਕਰੀਬਨ ਕੋਈ ਡੇਢ ਕੁ ਮੰਥ ਦਾ ਸਮਾਂ ਹੋ ਗਿਆ ਸੂਈ ਨੂੰ ਤੇ 10 ਲੀਟਰ ਤੇ ਇਹ ਚੱਲਣ ਡਈ ਆ ਹੁਣ। ਸੋ 10 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ ਵੰਗਾ ਰੱਸੀ ਕਿਸੇ ਵੀਰ ਨੇ ਪਾਉਣਾ, ਪਾ ਕੇ ਤੁਸੀਂ ਜਿਹੜੀ ਆਰਾਮ ਨਾਲ ਬਹਿ ਕੇ ਚਵਾਈ ਕਰ ਸਕਦੇ ਜੇ। ਸੋ ਆਪਸੀ ਥਣਾਂ ਦਾ ਨਖੇੜ ਨਖੂੜ ਬੜਾ ਚੰਗਾ, ਠੀਕ ਜੀ। ਅਗਲੇ ਪਿਛਲੇ ਥਣਾਂ ਦੀ ਵਿੱਥ ਵਿਰਲ ਚੰਗੀ ਆ। ਬਾਕੀ ਇਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਹੀ ਰਹੇ ਆ, ਠੀਕ ਹੈ ਜੀ। ਠੀਕ ਹੈ ਜੀ, ਲਿਆਓ ਵੀਰੇ ਖੋਲ ਕੇ ਤੋਰ ਦਈਏ ਇਹਨੂੰ ਵੀ। ਹੋ ਬਸ ਇੱਥੇ ਕੀ ਗਿਆ ਡੇਢ ਕੁ ਮਹੀਨੇ ਦੇ ਨੇੜੇ ਤੇ।
ਹਾਂਜੀ ਹਾਂਜੀ, ਡੇਢ ਮਹੀਨਾ ਜੀ।
ਠੀਕ ਹੈ। ਬਾਕੀ ਦੋਸਤੋ ਸਮੇਂ ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ, ਕਿਉਂਕਿ ਹੁਣ ਜਿਹੜੇ ਐਨੀਮਲ ਨੇ ਇਹ ਘਰੋਂ ਸੇਲ ਕਰਦੇ ਪਏ ਵੀਰ ਹੋਣੀ, ਤੇ ਪਸ਼ੂ ਤਕਰੀਬਨ ਕੋਈ ਇੱਕ ਦੋ ਨਗ, ਕੋਈ ਦੋ ਨਗ ਜਿਹੜੇ ਆ, ਕੋਈ ਤਿੰਨ ਨਗ ਆਏ ਰਹਿੰਦੇ ਆ। ਉਹਨਾਂ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਆ ਕਰੋ, ਠੀਕ ਹੈ ਜੀ। ਭਾਅ ਪੜਤੇ 'ਚ ਤੁਹਾਨੂੰ ਪਸ਼ੂ ਮਿਲ ਜਾਣਗੇ, ਠੀਕ ਆ। ਸੋ ਬਲੈਕ ਰੰਗ ਦੇ ਵਿੱਚ ਆ, ਬਲੈਕ ਤੇ ਵਾਈਟ ਦਾ ਜਿਹੜਾ ਕੰਬੀਨੇਸ਼ਨ ਆ ਵਿੱਚ ਵਿੱਚ ਜਿਹੜਾ ਕਿਤੇ ਨਾ ਕਿਤੇ ਕੋਈ ਡੱਬ ਵਾਈਟ ਵੀ ਹੈਗੇ ਆ। ਤੇ ਬਾਕੀ ਵਿਰਲ ਵੁਰਲ ਜਿਹੜੀ ਆਪਸੀ ਥਣਾਂ ਦੀ ਚੰਗੀ ਆ, ਚਵਾ ਪਸਮਾ ਦੀ ਚੰਗੀ ਰਹੂਗੀ, ਠੀਕ ਆ ਜੀ। 10 ਲੀਟਰ ਦੁੱਧ। ਠੀਕ ਆ, ਇਹਦਾ ਮੁੱਲ ਵੀਰੇ ਫਿਰ ਕੀ ਰੱਖਿਆ?
ਇਹਦਾ ਭਾਜੀ ਕਰਨ ਨੂੰ ਆਪਾਂ 35,000 ਕਰ ਲਈਏ, ਜਿਹੜੀ ਹਾਂ ਨਾ ਹੈ ਉਹ 31,000 ਦੀ ਦੇ ਦਾਂਗੇ।
31 ਦੀ?
ਹਾਂਜੀ।
ਠੀਕ ਆ ਵੀ।
ਤੇ ਹੋਰ 1000 ਛੋਟ ਕਰ ਦਾਂਗੇ ਜੀ।
ਠੀਕ ਆ।
30,000 ਦੀ ਵੈਟ ਦੇ ਦਾਂਗੇ ਜੀ।
30 ਦੀ।
ਹਾਂਜੀ।
ਲਓ ਦੋਸਤੋ ਜੰਮੀ ਪਲੀ ਪੂਰੀ ਆ, ਠੀਕ ਆ ਜੀ, ਜਿੰਨੀ ਵੀ ਆ ਵਜਨ ਦੇ ਵਿੱਚ ਆ, ਲੰਬਾਈ ਲੰਬੂਈ ਪੂਰੀ ਆ, ਵਹਿੜ ਦੀ ਹਾਈਟ ਮੀਡੀਅਮ ਆ, ਠੀਕ ਆ ਜੀ। ਸੋ ਦੋਨੋਂ ਵਹਿੜਾਂ ਇੱਕੋ ਜਿਹੀਆਂ ਨੇ, ਬਰਾਬਰ ਵਹਿੜਾਂ ਨੇ। ਤੇ ਬਾਕੀ ਜੇਕਰ ਕੋਈ ਚਲੋ ਆਪਣੇ ਭੈਣ ਭਰਾ ਕੇ ਨਾਲ ਸਫ਼ਰ ਨੂੰ ਵੇਖਦੇ ਹੋਏ ਦੋਵਾਂ ਵਹਿੜਾਂ ਦਾ ਵੀ ਸੌਦਾ ਮਾਰ ਲੈਂਦੇ ਆ ਇਕੱਠੀਆਂ ਦਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਉਹਦੇ 'ਚ ਥੋੜਾ ਬਹੁਤਾ ਹੋਰ ਵੀ ਕਰ ਦਿਓ ਜੇ ਮੌਕੇ ਤੇ ਮਾਨਤਾਨ।
ਕਰ ਦਾਂਗੇ, ਕਰ ਦਾਂਗੇ ਜੀ, ਕਰ ਦਾਂਗੇ ਮਾਣ ਤਾਨ।
ਠੀਕ ਹੈ ਵੀ। ਲਓ ਦੋਸਤੋ ਇਹ 30,000 ਦੀ ਤੁਹਾਨੂੰ ਜਿਹੜੀ ਲਾਸਟ ਮਿਲ ਜੂਗੀ, ਠੀਕ ਹੈ ਜੀ। 35,000 ਡਿਮਾਂਡ ਆ। ਸੋ 31,000 ਵੀਰ ਨੇ ਕਿਹਾ ਸੀ, 1000 ਹੋਰ ਲੈਸ ਕਰਤੀ, 30,000 ਦੀ ਇਹ ਤੁਹਾਨੂੰ ਲਾਸਟ ਮਿਲ ਜੂਗੀ, 10 ਲੀਟਰ ਦੁੱਧ, ਠੀਕ ਹੈ ਜੀ। ਤੇ ਇੱਕ ਜਿਹੜੀ ਜਰਸੀ ਬਰੀਡ ਦੇ ਵਿੱਚ ਆਪਾਂ ਤੁਹਾਨੂੰ ਇੱਧਰ ਆਹ ਵਹਿੜ ਦਿਖਾਈ ਹੈ, ਠੀਕ ਹੈ ਜੀ। ਸੋ ਦੋਨਾਂ ਵਹਿੜਾਂ ਦਾ ਕਿਸੇ ਵੀਰ ਨੇ ਆਪਦਾ ਸਫ਼ਰ ਦੂਰੀ ਵੇਖਦੇ ਹੋਏ ਸੌਦਾ ਮਾਰਨਾ, ਦੋਵਾਂ ਦਾ ਤੁਸੀਂ ਇਕੱਠਿਆਂ ਦਾ ਸੌਦਾ ਮਾਰ ਲਓਗੇ। ਤੇ ਸਿੰਗਲ ਸਿੰਗਲ ਦਾ ਰੇਟ ਵੀ ਆਪਾਂ ਤੁਹਾਨੂੰ ਦੱਸ ਦਿੱਤਾ। ਤੇ ਬਾਕੀ ਨੰਬਰ ਆਪਾਂ ਲੈ ਲੈਂਦੇ ਆ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ, ਤੇ ਇੱਕ ਨੰਬਰ ਬੋਲ ਦਈਏ ਵੀਰ।
ਇਹ 98144 ਤੇ 98752।
ਠੀਕ ਹੈ ਜੀ, ਇੱਕੋ ਨੰਬਰ ਹੀ ਆਪਣੇ ਕੋਲ ਚੱਲਦਾ ਜੀ?
ਹਾਂਜੀ ਹਾਂਜੀ, 98144 98752।
ਓਕੇ ਵੀਰ ਜੀ। ਲਓ ਵੀ ਕਿਸਾਨ ਵੀਰੋ, ਇਹ ਨੰਬਰ ਵੀਰ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ। ਸੋ ਨੰਬਰਾਂ ਤੇ ਤੁਸੀਂ ਕਾਲ ਕਰੋ, ਠੀਕ ਹੈ ਜੀ, ਤੇ ਵਿਜ਼ਿਟ ਕਰੋ। ਐਡਰੈਸ ਆਪਾਂ ਤੁਹਾਨੂੰ ਕਨਫਰਮ ਕਰਾਤਾ, ਵੈਸੇ ਨੰਬਰ ਸਕਰੀਨ ਤੇ ਚੱਲਣਗੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।